ਪਿਛਲੀ ਵਾਰ ਸਤਲੁਜ ਦਰਿਆ ਦੇ ਪਾਣੀ ਨਾਲ ਨਜ਼ਦੀਕੀ ਪਿੰਡ ਮੈਦਲੀ ਕਲਾਂ ਨੂੰ ਭਾਰੀ ਨੁਕਸਾਨ ਪਹੁੰਚਿਆ ਸੀ ਅਤੇ ਹੁਣ ਫਿਰ ਬਰਸਾਤ ਆਉਣ ਨੂੰ ਦੇਖਦਿਆਂ ਹੋਇਆਂ ਅੱਜ ਮੈਂਹਦਲੀ ਕਲਾਂ ਦੇ ਸਮੂਹ ਪਿੰਡ ਵਾਸੀਆਂ ਨੇ ਇਕੱਠੇ ਹੋ ਕੇ ਪ੍ਰਸ਼ਾਸਨ ਅਤੇ ਸੰਬੰਧਿਤ ਵਿਭਾਗ ਤੋਂ ਮੰਗ ਕੀਤੀ ਕਿ ਸਤਲੁਜ ਦਰਿਆ ਕਿਨਾਰੇ ਚੱਲ ਰਹੇ ਕਰੇਟਵਾਲ ਅਤੇ ਡੰਗੇ ਦੇ ਕੰਮ ਵਿੱਚ ਤੇਜ਼ੀ ਲਿਆਂਦੀ ਜਾਵੇ ਅਤੇ ਡੀਸਿਲਟਿੰਗ ਕਰਕੇ ਦਰਿਆ ਦਾ ਰੁੱਖ ਸਿੱਧਾ ਕੀਤਾ ਜਾਵੇ। ਇਸ ਮੌਕੇ ਇਕੱਤਰ ਹੋਏ ਪਿੰਡ ਵਾਸੀਆਂ ਨਿਰਮਲ ਸਿੰਘ ਸਾਬਕਾ ਜ਼ਿਲ੍ਹਾ ਪਰਿਸ਼ਦ ਮੈਂਬਰ, ਸਾਦਾ ਸਿੰਘ ਸਾਬਕਾ ਸਰਪੰਚ, ਬਾਲਕ ਰਾਮ ਸਾਬਕਾ ਸਰਪੰਚ, ਚਰਨ ਰਾਮ, ਕੁਲਦੀਪ ਸਿੰਘ ਆਦਿ ਨੇ ਦੱਸਿਆ ਕਿ ਸਮੂਹ ਪਿੰਡ ਵਾਸੀਆਂ ਵੱਲੋਂ ਡਰੇਨੇਜ ਮਾਈਨਿੰਗ ਵਿਭਾਗ ਦੇ ਕਾਰਜਕਾਰੀ ਇੰਜੀਨੀਅਰ ਅਤੇ ਉਪ ਮੰਡਲ ਅਫਸਰ ਸ੍ਰੀ ਅਨੰਦਪੁਰ ਸਾਹਿਬ ਨੂੰ ਇੱਕ ਦਰਖਾਸਤ ਦਿੱਤੀ ਗਈ, ਜਿਸ ਵਿੱਚ ਦੱਸਿਆ ਗਿਆ ਕਿ ਪਿਛਲੇ ਸਾਲ ਬਰਸਾਤਾਂ ਦੇ ਸਮੇਂ ਸਤਲੁਜ ਦਰਿਆ ਦੇ ਵਿੱਚ ਬਹੁਤ ਸਾਰਾ ਗ੍ਰੈਵਰ, ਪੱਥਰ ਆਦਿ ਇਕੱਠਾ ਹੋ ਗਿਆ, ਜਿਸ ਦੇ ਕਾਰਨ ਸਤਲੁਜ ਦਰਿਆ ਦੇ ਪਾਣੀ ਨੇ ਪਿੰਡ ਵਾਲੇ ਪਾਸੇ ਨੂੰ ਕਾਫੀ ਨੁਕਸਾਨ ਪਹੁੰਚਾਇਆ ਅਤੇ ਦਰਿਆ ਦਾ ਰੁੱਖ ਹੀ ਪਿੰਡ ਵਾਲੇ ਪਾਸੇ ਨੂੰ ਹੋ ਗਿਆ, ਜਿਸ ਦੇ ਨਾਲ ਪਿੰਡ ਦੀ ਵਾਹੀਯੋਗ ਜ਼ਮੀਨ ਨੂੰ ਭਾਰੀ ਨੁਕਸਾਨ ਪਹੁੰਚਿਆ ਅਤੇ ਵੱਡੇ ਵੱਡੇ ਟੋਏ ਪੈ ਗਏ। ਉਹਨਾਂ ਨੇ ਚਿੰਤਾ ਪ੍ਰਗਟ ਕਰਦੇ ਹੋਏ ਕਿਹਾ ਕਿ ਹੁਣ ਬਰਸਾਤ ਆਉਣ ਵਾਲੀ ਹੈ ਅਤੇ ਦਰਿਆ ਦੇ ਵਿੱਚ ਗ੍ਰੈਵਰ ਦੇ ਲੱਗੇ ਢੇਰਾਂ ਦੇ ਕਾਰਨ ਦਰਿਆ ਵਿੱਚ ਪਾਣੀ ਆਉਣ ਤੇ ਫਿਰ ਪਿਛਲੀ ਵਾਰ ਦੀ ਤਰ੍ਹਾਂ ਪਾਣੀ ਪਿੰਡ ਵੱਲ ਨੂੰ ਵਗਣ ਲੱਗ ਪਵੇਗਾ।
ਚੱਕ ਕੇ ਫੋਟੋ ਕਰਾ ਲਓ ਜੀ, ਹੱਥ ਚੱਕ ਲਿਓ। ਤੁਸੀਂ ਜਿਹਨੇ ਫੜੇ ਵੇ ਆ ਮੰਗਾ ਪੱਤਰ ਰਹਿਣ ਦਿਓ, ਉਹ ਫੜ ਰੱਖੋ, ਬਾਕੀ ਹੱਥ ਹਾਂ ਬਾਕੀ ਹੱਥ ਕਰ।
ਇਸ ਲਈ ਬਰਸਾਤਾਂ ਤੋਂ ਪਹਿਲਾਂ ਸਤਲੁਜ ਦਰਿਆ ਦੇ ਵਿੱਚ ਪਏ ਗ੍ਰੈਬਰ ਨੂੰ ਚੁੱਕ ਕੇ ਲੱਗ ਰਹੀ ਕਰੇਟਵਾਲ ਅਤੇ ਡੰਗਿਆਂ ਦੇ ਪਿੱਛੇ ਲਗਾਇਆ ਜਾਵੇ ਤਾਂ ਕਿ ਇਸ ਵਾਰ ਪਿੰਡ ਵਾਸੀਆਂ ਦੀ ਪਾਣੀ ਦੇ ਨਾਲ ਫਿਰ ਤੋਂ ਤਬਾਹੀ ਨਾ ਹੋਵੇ।
ਚੱਕ ਕੇ ਫੋਟੋ ਕਰਾ ਲਓ ਜੀ, ਹੱਥ ਚੱਕ ਲਿਓ। ਤੁਸੀਂ ਜਿਹਨੇ ਫੜੇ ਵੇ ਆ ਮੰਗਾ ਪੱਤਰ ਰਹਿਣ ਦਿਓ, ਉਹ ਫੜ ਰੱਖੋ, ਬਾਕੀ ਹੱਥ ਹਾਂ ਬਾਕੀ ਹੱਥ ਕਰ।
ਹੁਣ ਕੀ ਪ੍ਰਸ਼ਾਸਨ ਕੀ ਕਹਿ ਰਿਹਾ ਤੁਹਾਨੂੰ?
ਮੰਗ ਪੱਤਰ ਅਸੀਂ ਪੰਜ ਤਿੰਨ ਦੋ ਹਜ਼ਾਰ ਚੌਵੀ ਨੂੰ ਦਿੱਤਾ ਤਾ ਜੀ। ਆ ਮੰਗ ਪੱਤਰ ਸਾਡੇ ਕੋਲ ਹੈ ਜੀ। ਇਹ ਪ੍ਰਸ਼ਾਸਨ ਨੂੰ ਦਿੱਤਾ, ਡੀਸੀ ਨੂੰ ਪੁੱਜ ਗਿਆ, ਪਰ ਜਿਹੜਾ ਪ੍ਰਸ਼ਾਸਨ ਹੈ, ਅਸੀਂ ਆਪ ਵੀ ਬਾਈ ਫੇਸ ਜਾ ਕੇ ਡੀਸੀ ਸਾਹਿਬ ਨੂੰ, ਐਸਡੀਐਮ ਸਾਹਿਬ ਨੂੰ, ਐਕਸੀਅਨ ਸਾਹਿਬ ਨੂੰ, ਆਪ ਵੀ ਸਰਪੰਚ ਸਾਡੇ ਸਾਧ ਸਿੰਘ ਖੜੇ ਆ, ਹੋਰ ਸਾਰੇ ਪਿੰਡ ਦੇ ਨਿਵਾਸੀ ਜਾ ਕੇ ਬਾਰ-ਬਾਰ ਬੇਨਤੀਆਂ ਕਰ ਰਹੇ ਵੀ ਸਾਡੇ ਕਰੇਟ ਵਾਲ ਵੀ ਲਾਓ। ਚਲੋ ਕਰੇਟ ਵਾਲ ਲੱਗਣੇ ਸ਼ੁਰੂ ਹੋ ਗਏ, ਉਹ ਅਸੀਂ ਸਰਕਾਰ ਦਾ ਧੰਨਵਾਦ ਕਰਦੇ, ਪਰ ਉਹਦੇ ਨਾਲ ਸਾਡਾ ਇੱਕ ਬਹੁਤ ਬੜਾ ਮਸਲਾ ਏ ਵੀ ਸਾਹਮਣੇ ਸਾਡੀ ਪੰਚਾਇਤ ਦੀ ਦਸ ਕਿੱਲੇ ਜ਼ਮੀਨ ਹੈ ਮਹਿੰਦਰੀ ਕਲਾਂ ਦੀ, ਉਹ ਬਹੁਤ ਜਿਹੜਾ ਇਹ ਬੈੱਡ ਉੱਚਾ ਹੋ ਗਿਆ ਵਾ। ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਵੀ ਸਾਡੀ ਇਹ ਡੀਸਿਲਟਿੰਗ ਕੀਤੀ ਜਾਵੇ, ਪਰ ਸਾਡੀ ਪ੍ਰਸ਼ਾਸਨ ਨੇ ਪੰਜ ਤਿੰਨ ਚੌਵੀ, ਅੱਜ ਦੋ ਮਹੀਨੇ ਦੇ ਟਾਈਮ ਉੱਪਰ ਹੋ ਚੱਲਿਆ, ਕੋਈ ਸਾਡੀ ਸੁਣਾਈ ਨਹੀਂ ਕੀਤੀ। ਅਸੀਂ ਹੁਣ ਵੀ ਪਿਛਲੇ ਹਫ਼ਤੇ ਏਡੀਸੀ ਮੈਡਮ ਨੂੰ ਮਿਲ ਕੇ ਆਏ, ਉਹ ਵੀ ਕਹਿੰਦੇ ਭਰੋਸਾ ਦਵਾਉਂਦੇ ਪਰ ਕਰਦੇ ਨਹੀਂ। ਜਿਹੜਾ ਸਾਨੂੰ ਇਸ ਟਾਈਮ ਖਦਸ਼ਾ ਪ੍ਰਕਾਰ ਪ੍ਰਕਾਰ ਰਿਹਾ ਪਿੰਡ ਵਾਸੀਆਂ ਨੂੰ ਕਿ ਪਾਣੀ ਜਿਹੜਾ ਆਉਣ ਦਾ ਦਸ ਪੰਦਰਾਂ ਦਿਨ ਦਾ ਟਾਈਮ ਰਹਿ ਗਿਆ, ਜੇ ਪਾਣੀ ਦਾ ਫਲੋ ਵੱਧ ਗਿਆ ਤਾਂ ਇਹ ਡੀਸਿਲਟਿੰਗ ਜਿਹੜੀ ਨਹੀਂ ਹੋਣੀ। ਜਿਹੜੀ ਕਰੇਟਵਾਲ ਸਰਕਾਰ ਲੱਖਾਂ ਰੁਪਏ ਲਾ ਕੇ ਖਰਚ ਰਹੀ, ਇਹ ਕਰੇਟਵਾਲ ਵੀ ਹਟ ਜਾਣੇ। ਇਸ ਕਰਕੇ ਪ੍ਰਸ਼ਾਸਨ ਨੂੰ ਸਾਡੀ ਪੁਰਜੋਰ ਸਾਰੇ ਨਿਵਾਸੀਆਂ ਵੱਲੋਂ ਬੇਨਤੀ ਹੈ ਕਿ ਡੀਸਿਲਟਿੰਗ ਦਾ ਜੋ ਵੀ ਉਹ ਅੜਿੱਕਾ ਦੱਸਦੇ ਆ ਕਿ ਸਰਕਾਰਾਂ ਮੂਹਰੇ ਕੋਈ ਅੜਿੱਕੇ ਨਹੀਂ ਹੁੰਦੇ। ਜੇ ਕੋਈ ਕਿਸੇ ਦੀ ਅਪਰੂਵਲ ਲੈਣੀ, ਉਹ ਸਰਕਾਰ ਦਾ ਹੀ ਕੰਮ ਹੈ, ਸਰਕਾਰ ਤਾਂ ਇੱਕ ਘੰਟੇ 'ਚ ਕਰਾ ਸਕਦੀ। ਅਸੀਂ ਪਿੰਡ ਨਿਵਾਸੀ, ਸਾਡੀ ਜਿੱਥੇ ਲੋੜ ਹੈ ਅਸੀਂ ਸਾਰਾ ਪਿੰਡ ਹੀ ਹਾਜ਼ਰ ਹੈ।
ਤੇ ਡੀਸਿਲਟਿੰਗ ਜਿਹੜੀ ਸਾਡੀ ਇਹ, ਅਸੀਂ ਤਾਂ ਕਹਿੰਦੇ ਵੀ ਸਾਡੀ ਕੱਲ੍ਹ ਨੂੰ ਸ਼ੁਰੂ ਕਰੇ, ਪਰ ਅਸੀਂ ਇੱਕ ਸਰਕਾਰ ਨੂੰ ਤੁਹਾਡੇ ਮਾਧਿਅਮ ਰਾਹੀਂ ਇੱਕ ਅਲਟੀਮੇਟਮ ਦੇਣਾ ਚਾਹੁੰਦੇ ਸਾਰੇ ਪਿੰਡ ਨਿਵਾਸੀ ਵੀ ਜੇਕਰ ਜਿਵੇਂ ਸਾਡੇ ਸਰਪੰਚ ਸਾਹਿਬ ਸਾਹਿਬ ਸਿੰਘ ਨੇ ਕਿਹਾ ਵੀ ਚੌਵੀ ਘੰਟੇ ਦੇ ਅੰਦਰ ਨਾ ਹੋਇਆ ਤਾਂ ਅਸੀਂ ਫਿਰ ਇੱਕ ਹੋਰ ਹੱਲ ਕਰਾਂਗੇ, ਰਾਜਨੀਤਿਕ ਪਾਰਟੀਆਂ ਨੂੰ ਨਾਲ ਲੈ ਕੇ, ਵੱਖ ਵੱਖ ਪਾਰਟੀਆਂ ਨੂੰ ਲੈ ਕੇ ਵੀ ਚੱਕਾ ਜਾਮ ਕਰਾਂਗੇ ਕਿ ਸਰਕਾਰ ਦਾ ਜਿਹੜਾ ਉਹਦਾ ਆਪਣਾ ਆਪਣਾ ਹੋਊਗਾ ਵੀ ਆਪ ਸਾਂਭੇ ਹੋ, ਕਿਉਂਕਿ ਅਸੀਂ ਪਿੰਡ ਨਿਵਾਸੀ ਜਿਹੜੇ ਇਸ ਟਾਈਮ ਬਹੁਤ ਦੁਖੀ ਆ। ਸਾਡੀ ਡੀਸਿਲਟਿੰਗ ਅੜਿੱਕਾ ਤਾਂ ਹੁੰਦਾ ਜੀ ਜੇ ਕੋਈ ਬੰਦਾ ਰੋਕੇ।
ਨਿਰਮਲ ਸਿੰਘ ਜੀ, ਲੱਗਦਾ
ਅਸੀਂ ਤਾਂ ਪਿੰਡ ਨਿਵਾਸੀ ਪਹਿਲਾਂ ਹੀ ਸਾਰੇ ਆ ਦੇਖੋ ਸਾਡੇ ਕੋਲ ਸਾਈਨ ਕੀਤੇ ਹੋਏ, ਸਾਰੇ ਪਿੰਡ ਨੇ ਕੀਤੇ ਹੋਏ, ਸਰੰਬ- ਨੰਬਰਦਾਰ ਹੈ, ਸਰਪੰਚ ਹੈ, ਸਾਬਕਾ ਪੰਚ ਹੈ, ਸਾਬਕਾ ਸਰਪੰਚ ਹੈ, ਸਾਰੇ ਪਿੰਡ ਦੇ ਜਿਹੜੇ ਮੋਹਤਬਰ ਹੈ, ਠੇਕੇਦਾਰ ਹੈ, ਉਹ ਸਾਰੇ ਹਾਜ਼ਰ ਹੈ ਜੀ, ਸਾਰੇ ਤਿਆਰ ਹੈ ਕਰਾਉਣ ਨੂੰ। ਪਰ ਸਾਨੂੰ ਤਾਂ ਇਹ ਲੱਗਦਾ ਵੀ ਸਰਕਾਰ ਦਾ ਨਾਲੇ ਕਿਤੇ ਠੇਕੇਦਾਰਾਂ ਦਾ ਕੋਈ ਚੱਕਰ ਆਪਸ ਵਿੱਚ ਜੀ।
ਨਹੀਂ, ਇਸੇ ਤਰ੍ਹਾਂ ਪਿਛਲੇ ਸਮੇਂ ਦੌਰਾਨ ਜਦੋਂ ਚ- ਚੰਦਪੁਰ ਬੇਲਾ ਡੀਸਿਲਟਿੰਗ ਹੋਣ ਲੱਗੀ ਸੀ, ਉਹ ਪਿੰਡ ਦੇ ਲੋਕ ਆ ਗਏ ਕਿ ਸਾਨੂੰ ਪੁੱਛਿਆ ਨਹੀਂ ਕਿਸੇ ਨੇ, ਕੀਤਾ ਨਹੀਂ।
ਇਹ ਦੇਖੋ ਦੋ ਇਸ਼ੂ ਹੈ, ਜਿੱਥੇ ਡੀਸਿਲਟਿੰਗ ਦਾ ਕੋਈ ਨਜਾਇਜ਼ ਕੰਮ ਹੈ ਉਹ ਅਸੀਂ ਉਹਦੇ ਖਿਲਾਫ ਹੈ। ਇਹ ਜਿਹੜੀ ਡੀਸਿਲਟਿੰਗ ਹੈ ਸਹੀ ਹੈ, ਹੋਣੀ ਚਾਹੀਦੀ। ਪ੍ਰਸ਼ਾਸਨ ਨੇ ਦੇਖਿਆ ਹੈ ਪਿੱਛੇ ਵੀ ਹੁਣ ਵਿਜੀਲੈਂਸ ਦੀ ਕੋਈ ਟੀਮ ਆਈ, ਸਰਕਾਰ ਨੇ ਭੇਜੀ, ਉਹ ਕਹਿੰਦੇ ਹੋਣੀ ਚਾਹੀਦੀ, ਠੀਕ ਹੈ। ਪਰ ਸਾਨੂੰ ਤਾਂ ਇਹ ਲੱਗਦਾ ਵੀ ਚੱਕਰ ਕਿਆ ਹੈ, ਸਾਨੂੰ ਵੀ ਸਰਕਾਰ ਸਪਸ਼ਟ ਕਰੇ ਨਾ ਵੀ ਗੱਲ ਕਿਆ ਇਹਦਾ ਕਾਹਦੇ ਅੜਿੱਕਾ ਪਿਆ ਵਾ। ਜੇ ਅਸੀਂ ਪਿੰਡ ਨਿਵਾਸੀ ਹੋ, ਪੰਚਾਇਤ ਚਾਹੁੰਦੀ ਹੈ, ਸਾਰਾ ਗ੍ਰਾਮ ਸਭਾ ਚਾਹੁੰਦੀ ਹੈ, ਗ੍ਰਾਮ ਇਜਲਾਸ ਚਾਹੁੰਦਾ ਹੈ, ਤਾਂ ਹੁਣ ਉਸ ਪ- ਚੱਕਰ ਕਿਆ ਸਾਨੂੰ ਦੱਸਣ, ਸਪਸ਼ਟ ਕਰਨ, ਤੇ ਨਹੀਂ ਤਾਂ ਕੋਈ ਸਾਡੇ ਜਿਹੜੇ ਪਿੰਡ ਨਿਵਾਸੀ ਹੈ ਸਾਰੇ ਲੋਕ ਖੜੇ ਆ ਇੱਥੇ, ਤੇ ਕੋਈ ਹੋਰ ਆਪਣਾ ਰੂਪ ਅਖਤਿਆਰ ਕਰੂੰਗੇ ਜਿਹੜਾ ਪ੍ਰਸ਼ਾਸਨ ਵਿੱਚ ਸਿੱਧਾ ਤੌਰ ਤੇ ਜ਼ਿੰਮੇਵਾਰ ਹੋਊਗਾ, ਕਿਉਂਕਿ ਸਾਡੇ ਤਾਂ ਪਹਿਲਾਂ ਵੀ ਦੋ ਤਿੰਨ ਘਰ ਹੜ੍ਹ ਦੇ ਬਚੇ ਆ, ਹੁਣ ਵੀ ਪਾਣੀ ਸਿੱਧਾ ਉੱਥੋਂ ਚੱਲ ਗਿਆ। ਜ਼ਮੀਨ ਸਾਡੀ ਪਿੱਛੇ ਵੀ ਤੀਹ ਚਾਲੀ ਕਿੱਲੇ ਜਿਹੜੀ ਉਹ ਹੜ੍ਹ ਤੋਂ ਬਚ- ਜਿਹੜੀ ਹੜ੍ਹ ਗਈ, ਵਿੱਚ ਆ ਗਈ, ਤੇ ਹੁਣ ਵੀ ਇਹ ਤਿਆਰ ਆ। ਜੇ ਡੰਗੇ ਦਾ ਮਿ- ਮਿੰਟਾਂ 'ਚ ਹੜ ਜਾਣੇ ਜੀ, ਇਹ ਪਾਣੀ ਇੰਨਾ ਆਉਂਦਾ, ਸੱਤਰ ਅੱਸੀ ਹਜ਼ਾਰ ਕਿਊਸਕ ਪਾਣੀ ਜਿਹੜਾ ਇਹ ਸਤਲੁਜ ਦੇ ਵਿੱਚ ਆਉਂਦਾ। ਸੋ ਬੇਨਤੀ ਹੈ ਸਰਕਾਰ ਨੂੰ ਵੀ ਡੀਸਿਲਟਿੰਗ ਕਰਾਵੇ, ਸਰਕਾਰ ਆਪ ਕਰਾਵੇ, ਕਿਸੇ ਨੂੰ ਕਰਾਵੇ, ਸਾਨੂੰ ਕੋਈ ਇਤਰਾਜ਼ ਨਹੀਂ ਹੈ। ਸਾਡੀ ਜਿਹੜੀ ਪੰਚਾਇਤ ਨੂੰ ਬਣਦਾ ਉਹ ਮੁਆਵਜ਼ਾ ਮੁਆਵਜ਼ਾ ਦੇ ਦੇਵੇ, ਉਹ ਤਾਂ ਰੂਲ ਹੈ ਹੀ ਹੈ ਜੋ ਸਰਕਾਰ ਦਾ। ਸੋ ਅਸੀਂ ਤਾਂ ਇਹੀ ਬੇਨਤੀ ਕਰਦੇ ਵੀ ਸਰਕਾਰ ਨੂੰ ਛੇਤੀ ਤੋਂ ਛੇਤੀ ਸ਼ੁਰੂ ਕਰਾਵੇ।
ਕੀ ਰੀਜ਼ਨ ਹੈਗਾ, ਕਿਉਂ ਕੱਟ ਕੀਤਾ ਗਿਆ ਹੈ?
ਇਹ ਕੱਟ ਅਸੀਂ ਇਸ ਕਰਕੇ ਕੀਤਾ ਵਾ ਜੀ, ਅੱਗੇ ਬਰਸਾਤ ਸਿਰ ਪਰ ਆ ਗਈ। ਪਿਛਲੇ ਵਾਰੀ ਸੰਘਰਸ਼ ਕੀਤਾ ਸੀ, ਸਾਡਾ ਘੱਟੋ ਘੱਟ ਚਾਰ ਪੰਜ ਸੌ ਕਿੱਲਾ ਸਾਡਾ ਜ਼ਮੀਨ ਦਾ ਹੜ੍ਹ ਗਿਆ।
ਹਾਂਜੀ ਹਾਂਜੀ।
ਅਸੀਂ ਦੋ ਮਹੀਨੇ ਤੋਂ ਪ੍ਰਸ਼ਾਸਨ ਤੋਂ ਇਹ ਦੇ ਰਹੇ, ਮੀਟਿੰਗਾਂ ਕਰ ਰਹੇ ਕਿ ਸਾਡੀ ਜਿਹੜੀ ਡੀਸਿਲਟਿੰਗ ਹੈ ਪੰਜ ਸੌ ਮੀਟਰ ਦਾ ਟੋਟਾ ਇਹ ਚੱਕਿਆ ਜਾਵੇ, ਸਾਡਾ ਜਿਹੜਾ ਮਹਿੰਦਰੀ ਕਲਾਂ, ਅ, ਗੱਜਪੁਰ ਬਾਰਡਰ, ਨਿੱਕੋ ਸੇਫ ਹੋ ਜਾਵੇ। ਉਹ ਆਹ ਕ੍ਰੇਟ ਵਾਲ ਲਗਾਤੀ, ਸਾਡੇ ਕ੍ਰੇਟ ਵਾਲ ਲਾਉਣ ਦਾ ਸਾਡਾ ਕੋਈ ਬੈਨੀਫਿਟ ਨਹੀਂ ਹੈ ਜਦੋਂ ਤੱਕ ਸਾਡੀ ਜਿਹੜਾ ਡੀਸਿਲਟਿੰਗ ਨਹੀਂ ਹੁੰਦੀ। ਡੀਸਿਲਟਿੰਗ ਹੋਣ ਤੋਂ ਬਾਅਦ ਹੀ ਸਾਡੀ ਇਹ ਕ੍ਰੇਟ ਵਾਲ ਆਈ ਸਫਲ ਹੋਣੀ ਸਾਡੀ। ਇੰਨਾ ਖਰਚ ਕੀਤਾ ਪ੍ਰਸ਼ਾਸਨ ਨੇ, ਗਵਰਨਮੈਂਟ ਦਾ ਕੋਈ ਫਾਇਦਾ ਨਹੀਂ। ਅਸੀਂ ਤੁਹਾਡੇ ਮਾਧਿਅਮ ਰਾਹੀਂ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦੇ, ਪਹਿਲਾਂ ਬੇਨਤੀ ਕਰਦੇ, ਦੂਜੀ ਵਾਰ ਸਾਡੀ ਇਹੀ ਹੈ ਵੀ ਆਪਾਂ ਚੌਵੀ ਘ- ਅਹ ਚੌਵੀ ਘੰਟੇ ਦਾ ਨਹੀਂ, ਅਠਤਾਲੀ ਘੰਟੇ ਦਾ ਟਾਈਮ ਦਿੰਦੇ ਇਹਨਾਂ ਨੂੰ। ਅਗਰ ਦੋ ਦਿਨ ਦੇ ਵਿੱਚ ਡੀਸਿਲਟਿੰਗ ਨਾ ਕੀਤੀ ਤਾਂ ਅਸੀਂ ਰੋਡ ਜਾਮ ਕਰਾਂਗੇ। ਰੋਡ ਜਾਮ, ਜੋ ਵੀ ਨੁਕਸਾਨ ਹੋਊਗਾ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੋਊਗੀ।
ਮੇਰਾ ਨਾਂ ਹੈ ਪਿੰਡ ਮਹਿੰਦਲੀ ਕਲਾਂ। ਸਾਡੀ ਡਿਮਾਂਡ ਸਰ ਇਹ ਹੈ ਵੀ ਜਿਹੜੇ ਸਾਡਾ ਇੱਥੇ ਬੱਚੇ ਦੇ ਅੱਠ ਦਸ ਕਿੱਲੇ ਮਹਿੰਦਲੀ ਕਲਾਂ ਪਿੰਡ ਦੇ ਪੈਂਦੇ ਆ, ਉੱਥੇ ਕਾਫੀ ਉੱਚਾ ਜਿਹੜਾ ਹੈਗਾ ਉਹ ਢੇਰ ਲੱਗ ਗਿਆ, ਇੱਕ ਤਰ੍ਹਾਂ ਦਾ ਪੱਥਰਾਂ ਦਾ ਇੱਕ ਬੰਨ੍ਹ ਲੱਗ ਗਿਆ ਜੋ ਕੁਦਰਤੀ ਤੌਰ ਤੇ ਲੱਗ ਗਿਆ, ਉਹ ਸਾਡੇ ਪਿੰਡਾਂ ਨੂੰ ਬਹੁਤ ਨੁਕਸਾਨ ਹੈ। ਜਿਹੜਾ ਆਪਾਂ ਪਹਿਲਾਂ ਵੀ ਡਿਮਾਂਡ ਸਾਰਿਆਂ ਨੇ ਕੀਤੀ ਹੈ, ਬਾਰ-ਬਾਰ ਬੇਨਤੀਆਂ ਕੀਤੀਆਂ ਕਿ ਭਾਈ ਇਹਨੂੰ ਵੀ ਡੀਸਿਲਟਿੰਗ ਕਰਕੇ ਇਹਨੂੰ ਖਾਲੀ ਕੀਤਾ ਜਾਵੇ ਤਾਂ ਕਿ ਪਾਣੀ ਆਪਣੇ ਰਸਤੇ ਜਾਵੇ।
ਪਰ ਇਹ ਇੱਥੇ ਮਾਈਨਿੰਗ ਹੋਣ ਦੀ ਅੱਗੇ ਉਧਰ ਜਗ੍ਹਾ ਮਾਈਨਿੰਗ ਹੋ ਰਹੀ, ਲੇਕਿਨ ਸਾਡੇ ਜਿਹੜੇ ਸਹੀ ਤਰੀਕੇ ਨਾਲ ਇੱਥੇ ਕੋਈ ਮਾਈਨਿੰਗ ਨਹੀਂ ਹੋ ਰਹੀ, ਇਹ ਚੱਕਾ ਡੀਸਿਲਟਿੰਗ ਨਹੀਂ ਕੀਤੀ ਜਾ ਰਹੀ ਦੀ। ਸਾਡੀ ਸਾਰਿਆਂ ਦੀ ਬੇਨਤੀ ਹੈ ਕਿ ਡੀਸਿਲਟਿੰਗ ਕਰੋ ਤਾਂ ਕਿ ਰਿਵੈਟਮੈਂਟ ਵੀ ਲੱਗ ਰਹੀ, ਸਾਨੂੰ ਇਹਦਾ ਫਾਇਦਾ ਵੀ ਤਾਂ ਹੀ ਹੋਣਾ, ਨਹੀਂ ਤਾਂ ਇਹਨੂੰ ਰਿਵੈਟਮੈਂਟ ਬੜੀ ਮਾਰ ਪੈਣੀ ਇਸ ਚੀਜ਼ ਦੀ। ਪਾਣੀ ਦਾ ਜ਼ੋਰ ਬਹੁਤ ਹੈ, ਪਾਣੀ ਬਹੁਤ ਜ਼ਿਆਦਾ ਬਰਸਾਤਾਂ ਦੇ ਵਿੱਚ ਆਉਂਦਾ। ਆਹ ਦਿਨ ਸੁੱਕੇ ਆ, ਇਹਦੇ ਗਾਹਾਂ ਦਸ ਪੰਦਰਾਂ ਦਾ ਹਰ ਵੱਧ ਵੱਧ ਟਾਈਮ ਹੈ ਜੀ। ਜੇ ਪਾਣੀ ਆ ਗਿਆ ਮੁੜ ਕੇ ਚੱਕ ਨਹੀਂ ਹੋਣਾ, ਜੇ ਨਹੀਂ ਚੱਕ ਹੋਇਆ ਤੇ ਸਾਨੂੰ ਬਹੁਤ ਬੜਾ ਨੁਕਸਾਨ ਹੈ ਸਾਡੇ ਏਰੀਏ ਨੂੰ। ਸਾਡੀ ਬੇਨਤੀ ਇਹੀ ਹੈ ਕਿ ਇਹਨੂੰ ਛੇਤੀ ਤੋਂ ਛੇਤੀ ਚੱਕਿਆ ਜਾਵੇ ਜੀ।